Hello guys, welcome back our new vlog. ਤੋਂ ਗਾਇਜ਼, ਅੱਜ ਅਸੀਂ ਜਾ ਰਹੇ ਹਾਂ ਬਰਨਾਲੇ, ਜੋ ਔਰ ਮੈਂ, ਸਿਸਟਰ ਔਰ ਉਹਨਾਂ ਦੇ ਬੱਚੇ ਸਿਸਟਰ ਦੀ ਦਵਾਈ ਲੈਣ ਜਾ ਰਹੇ ਹਾਂਗੇ। ਦੇਖੋ ਇੱਥੇ ਗਾਇਜ਼, ਸੀਰਤ ਨੂੰ ਮੈਂ ਕਹਿ ਰਹੀ ਸੀ ਕਿ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ, ਪਰ ਇਹ ਸਤਿ ਸ਼੍ਰੀ ਅਕਾਲ ਬੁਲਾ ਨਹੀਂ ਰਹੀ ਸੀਗੀ, ਬਸ ਐਵੇਂ ਮੂੰਹ ਜਿਹਾ ਬਣਾ ਕੇ ਇਹ ਬੈਠੀ ਰਹੀ। ਬਹੁਤ ਸਮਝਾਇਆ, ਗੁਰਨਾਜ਼ ਸੋ ਰਹੀ ਸੀਗੀ, ਨਹੀਂ ਉਹ ਤਾਂ ਬੁਲਾ ਦਿੰਦੀ ਸੀਗੀ। ਇਹਨੂੰ ਸਮਝਾਈ ਗਏ, ਸਮਝਾਈ ਗਏ, ਸਾਰੇ ਰਸਤੇ ਨੂੰ ਸਮਝਾਉਂਦੀ ਗਈ ਮੈਂ ਵੀ ਤੂੰ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਨਾ। ਇਹਨੇ ਹੈਲੋ ਹਾਏ ਕੁਛ ਵੀ ਨਹੀਂ ਕਿਹਾ ਹੈਗਾ ਮੈਨੂੰ, ਕੁਛ ਵਿਸ਼ ਵੀ ਨਹੀਂ ਕਰਿਆ ਹੈਗਾ। ਅਤੇ ਫਿਰ ਮੈਂ ਇਹਨੂੰ ਸਮਝਾਈ ਗਈ ਅਤੇ ਫਿਰ ਅਸੀਂ ਇਹਦੇ ਨਾਲ ਮਜ਼ਾਕ ਕਰਦੇ ਸੀਗੇ ਵੀ ਅਸੀਂ ਬਰਨਾਲੇ ਤੋਂ ਇੱਕ ਬੱਚਾ ਬਦਲ ਕੇ ਲੈ ਕੇ ਆਵਾਂਗੇ, ਤੈਨੂੰ ਉੱਥੇ ਛੱਡ ਆਵਾਂਗੇ ਅਤੇ ਅਸੀਂ ਹੋਰ ਬੱਚਾ ਲੈ ਆਵਾਂਗੇ। ਅਤੇ ਫਿਰ ਵੀ ਨਹੀਂ ਮੰਨੀ ਹੈਗੀ ਅਤੇ ਫਿਰ ਉਹਨੇ ਮੂੰਹ ਪਰਾਂ ਕਰਕੇ ਖੜ੍ਹੀ ਹੋ ਗਈ। ਅਤੇ ਉਸ ਤੋਂ ਬਾਅਦ ਗਾਈਜ਼, ਅਸੀਂ ਉੱਥੇ ਜਿੱਥੇ ਅਸੀਂ ਦਵਾਈ ਲੈਣ ਗਏ ਸੀਗੇ, ਉੱਥੇ ਇੱਕ ਡੇਰਾ ਹੈ। ਡੇਰੇ ਦੇ ਅੰਦਰ ਫਿਰ ਅਸੀਂ ਮੱਥਾ ਟੇਕਿਆ। ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁ ਮਤਲਬ ਬਣਿਆ ਹੋਇਆ ਹੈਗਾ ਜਿਹੜਾ ਕਿ ਮੈਨੂੰ ਸਮਝ ਨਹੀਂ ਆਈ ਵੀ ਇਹਨੂੰ ਕੀ ਕਹੀਏ, ਗੁਰਦੁਆਰਾ ਕਹੀਏ। ਅਤੇ ਉੱਥੇ ਅਸੀਂ ਮੱਥਾ ਟੇਕਿਆ ਔਰ ਬੱਚਿਆਂ ਨੇ ਮੱਥਾ ਟੇਕਿਆ। ਬਾਬਾ ਸ਼੍ਰੀ ਚੰਦ ਜੀ ਦਾ ਹੈਗਾ ਇਹ ਬਣਿਆ ਹੋਇਆ। ਅਤੇ ਗੁਰਨਾਜ਼ ਔਰ ਸੀਰਤ ਨੇ ਆਪਦੀ ਮੰਮਾ ਲਈ ਪ੍ਰੇ ਕਰੀ, ਠੀਕ ਹੈ, ਬਾਬਾ ਜੀ ਨੂੰ। ਇਹਨਾਂ ਦੋਨਾਂ ਨੇ ਪ੍ਰੇ ਕਰੀ ਵੀ ਬਾਬਾ ਜੀ, ਮੇਰੀ ਮੰਮਾ ਜਲਦੀ ਠੀਕ ਹੋ ਜਾਣ। ਗੁਰਨਾਜ਼ ਨੇ ਵੀ ਪ੍ਰੇ ਕਰੀ ਔਰ ਸੀਰਤ ਨੇ ਵੀ ਪ੍ਰੇ ਕਰੀ। ਚਲੋ ਅੱਛੀ ਗੱਲ ਹੈ, ਇਹਦੀ ਮੰਮਾ ਜਲਦੀ ਜਲਦੀ ਠੀਕ ਹੋ ਜਾਣ। ਬਾਬਾ ਜੀ ਜਲਦੀ ਠੀਕ ਕਰ ਦਿਓ ਇਹਦੀ ਮੰਮਾ ਨੂੰ। ਬਾਏ ਬਾਏ ਗਾਇਜ਼, ਮਿਲਦੇ ਹਾਂ ਨੈਕਸਟ ਵਲੌਗ 'ਚ।